ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੋਦੇਵਾਲ। ਬੋਦੇਵਾਲ ਪਿੰਡ ਦੋਸਤੋ ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ। ਖਿਲਚੀਆਂ ਤੋਂ ਤਕਰੀਬਨ ਕੋਈ ਪੰਜ ਕਿਲੋਮੀਟਰ ਦੀ ਦੂਰੀ ਹੈਗੀ ਦੋਸਤੋ। ਇੱਕ ਬੰਨੇ ਜੇਕਰ ਕੋਈ ਵੀਰ ਮਾਝੇ ਤੋਂ ਆ ਰਿਹਾ, ਨੌਸ਼ਹਿਰੇ ਤੋਂ ਆ ਰਿਹਾ, ਢੋਟੀਆਂ ਤੋਂ ਆ ਰਿਹਾ, ਤੇ ਬਿਲਕੁਲ ਦੋਸਤੋ ਤੁਸੀਂ ਖਡੂਰ ਸਾਹਿਬ, ਖਡੂਰ ਸਾਹਿਬ ਤੋਂ ਦੋਸਤੋ ਤੁਸੀਂ ਨਾਗੋਗੇ ਤੇ ਬਿਲਕੁਲ ਅਗਲੇ ਬੰਨੇ ਜਿਹੜਾ ਦੋਸਤੋ ਤੁਸੀਂ ਬਿਲਕੁਲ ਮੀਆਂ ਵਿੰਡ, ਤੇ ਮੀਆਂ ਵਿੰਡ ਤੋਂ ਕੋਈ ਪੰਜ ਕਿਲੋਮੀਟਰ ਦੀ ਦੂਰੀ ਆ ਬਿਲਕੁਲ ਖਿਲਚੀਆਂ ਵਾਲੇ ਪਾਸੇ ਨੂੰ, ਠੀਕ ਹੈ ਜੀ। ਤੇ ਅੱਜ ਇਸ ਘਰੋਂ ਦੋਸਤੋ ਆਪਣੀ ਪਹਿਲੀ ਵੀਡੀਓ ਆ, ਠੀਕ ਹੈ ਜੀ। ਸੋ ਜਿਸ ਵੀਰ ਨੂੰ ਜਿਹੜਾ ਵੀ ਐਨੀਮਲ ਪਸੰਦ ਹੋਊਗਾ, ਹਰ ਵਾਰ ਇੱਕ ਆਪਣੀ ਰਿਕੁਐਸਟ ਹੁੰਦੀ ਆ ਉਹਨਾਂ ਵੀਰਾਂ ਅੱਗੇ ਜਿਹੜੇ ਵੀਰ ਖਰੀਦਦਾਰ ਨੇ ਖਾਸ ਤੌਰ ਤੇ, ਵੀ ਜਿਹੜਾ ਪਸ਼ੂ ਸੋਇਆ ਸੋਇਆ ਦੋਸਤੋ ਦੋ ਡੰਗ ਚਵਾਈ ਕਰਕੇ ਗੱਭਣ ਪਸ਼ੂ ਆਪਣਾ ਤਿੱਪ ਕੇ ਤਸੱਲੀ ਜ਼ਰੂਰ ਕੀਤੀ ਜਾਵੇ। ਜਿਹੜੇ ਨਾਗਾ ਦੋਸਤੋ ਅੱਜ ਤੁਹਾਨੂੰ ਚਾਰ ਦਿਖਾ ਦਾਂਗੇ। ਤਿੰਨ ਪਸ਼ੂ ਜਿਹੜੇ ਬਿਲਕੁਲ ਤਾਜ਼ੇ ਸੋਏ ਸੋਏ ਆ, ਠੀਕ ਹੈ ਜੀ। ਇੱਕ ਵੈੜ ਗੱਭਣ ਆ, ਕੱਚੀ ਆ ਕੋਈ ਅਠਾਰਾਂ ਵੀਹ ਦਿਨ ਦੀ ਕੱਚੀ ਕੋਈ ਵੀਰ ਮੰਨ ਸਕਦਾ। ਬਾਕੀ ਪੂਰੀ ਗੱਲਬਾਤ ਉਹ ਆਪਾਂ ਵੀਰ ਦੇ ਨਾਲ ਕਰ ਲਾਂਗੇ, ਠੀਕ ਆ ਜੀ। ਸੋ ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ। ਹਾਂਜੀ, ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਵੀਰ ਜੀ ਕੀ ਹਾਲ ਚਾਲ ਜੀ?
ਠੀਕ ਠਾਕ ਹੈ ਜੀ। ਅੱਛਾ, ਇੱਕ ਵੀਰੇ ਆਪਣਾ ਨਾਮ ਜ਼ਰੂਰ ਦੱਸ ਦਈਏ।
ਨਾਮ ਮੇਰਾ ਬਚਿੱਤਰ ਸਿੰਘ ਜੀ, ਪਿੰਡ ਬੋਦੇਵਾਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਖਡੂਰ ਸਾਹਿਬ ਜੀ।
ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਹੈਗਾ ਜੀ ਅਠਾਨਵੇਂ ਪੰਜ ਪਚਵੰਜਾ ਛਿਆਹਠ ਇੱਕ ਸਤਵੰਜਾ।
ਠੀਕ ਹੈ ਜੀ। ਅੱਛਾ ਵੀਰ, ਜਿੱਦਾਂ ਕਿ ਆਪਾਂ ਜ਼ਿਕਰ ਕਰਤਾ ਵੀ ਆਪਣਾ ਕੰਮ ਜਿਹੜਾ ਇਹ ਪਸ਼ੂ ਵਪਾਰ ਦਾ, ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ, ਜ਼ਿਆਦਾਤਰ ਵਹਿੜਾਂ ਹੀ ਆਉਂਦੀਆਂ ਜਾਂ ਮੱਝਾਂ ਵੀ ਕਿਤੇ ਨਾ ਕਿਤੇ ਆਪਣੇ ਕੋਲ ਆਉਂਦੀਆਂ?
ਜੀ ਜੀ। ਮੱਝਾਂ ਵੀ ਆ ਜਾਂਦੀਆਂ ਜੀ।
ਠੀਕ ਆ। ਤੇ ਅੱਜ ਜਿਹੜੇ ਨਾਗੇ ਆਪਣੇ ਕੋਲੇ ਤਿੰਨ ਤੋਂ ਚਾਰ, ਚਾਰ ਨਗ ਟੋਟਲ ਨੇ, ਇੱਕ ਗੱਭਣ, ਤਿੰਨੇ ਵਹਿੜਾਂ ਸੂਈਆਂ ਜੀ, ਤਾਜ਼ੀਆਂ ਬਿਲਕੁਲ।
ਹਾਂਜੀ। ਚ ਹਾਂਜੀ ਚਾਰ ਆ ਜੀ। ਜੀ ਜੀ ਜੀ। ਹਾਂਜੀ, ਤਾਜ਼ੀਆਂ ਜੀ।
ਠੀਕ ਹੈ ਜੀ। ਆਜੋ ਵੀਰ, ਕਰਦੇ ਆ ਸਟਾਰਟ। ਕਿਹੜੇ ਪਾਸਿਓਂ ਕਰਦੇ ਆ ਜੀ?
ਇੱਧਰੋਂ ਹੀ ਜੀ।
ਆਜੋ ਜੀ। ਸੋ ਪਹਿਲੇ ਨੰਬਰ ਤੋਂ ਦੋਸਤੋ ਇੱਕ ਆਪਾਂ ਸਟਾਰਟ ਕਰ ਦਿੰਦੇ ਆ, ਇੱਕ ਵੱਛੀ ਤੁਹਾਨੂੰ ਦਿਖਾਉਣੇ ਆ। ਅੱਛਾ ਵੀਰ, ਸੂਬਾ ਇਹਦਾ ਜ਼ਰੂਰ ਮੈਂਸ਼ਨ ਕਰ ਦਈਏ, ਸੂਬਾ ਕਿੰਨਵਾਂ ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਦੂਜੇ ਸੂਏ ਵੱਛੀ ਹੈ ਜੀ, ਛੇ ਦੰਦ ਆ ਜੀ।
ਹਾਂਜੀ, ਅੱਛਾ ਜੀ,
ਇਹ ਤਿੰਨ ਕੁ ਦਿਨ ਸੂਈ ਨੂੰ ਹੋ ਗਏ ਜੀ ਜੀ ਸੋਲਾਂ ਕਿਲੋ ਬੋਲਾ ਜੇ ਜੀ ਇਸ ਟਾਈਮ ਇਹਦੇ ਥੱਲੇ ਜੀ।
ਹਾਂ,
ਵੀਹ ਪਲੱਸ ਕੱਢੂਗੀ ਜੀ, ਗਰੰਟੀ ਹੈ ਜੀ।
ਸੋਲਾਂ ਕਿਲੋ। ਅੱਛਾ ਜੀ, ਆ ਸੂਬੇ ਦੂਜੇ ਹੈ।
ਹਾਂਜੀ, ਸੂਏ ਦੂਜੇ ਜੀ,
ਹੂੰ, ਤਿੰਨ ਕੁ ਦਿਨਾਂ ਦੇ ਮਤਲਬ ਕਿ ਕਿੰਨਾ, ਸੋਲਾਂ ਕਿਲੋ ਬੋਲਾ ਹਾਜ਼ਰ।
ਸੋਲਾਂ ਕਿਲੋ ਬੋਲਾ।
ਹੂੰ, ਸੋਲਾਂ ਕਿਲੋ ਦੋਸਤੋ।
ਮਗਰ ਮਗਰ ਵੱਛੀ ਹੈ ਜੀ, ਜਰਸੀ ਪਿਓਰ।
ਲਓ ਜੀ, ਮਗਰ ਵੀ ਵੱਛੀ ਆ, ਮਗਰ ਵੀ ਵੱਛੀ, ਵੱਛੀ ਦਿਖਾ ਦਿਓ ਜੀ, ਬੱਚਾ ਦਿਖਾ ਦਈਏ।
ਹਾਂਜੀ, ਦੇਖੋ ਜੀ।
ਮਗਰ ਵੱਛੀ ਆ ਦੋਸਤੋ, ਸੋਲਾਂ ਕਿਲੋ ਹੁਣ ਬੌਲਾ, ਤੀਜੇ ਦਿਨ ਦੇ ਵਿੱਚ ਦੂਜਾ ਸੂਆ ਵੱਛੀ ਸੂਈ ਆ, ਠੀਕ ਆ।
ਜੀ, ਵੀਹ ਪਲੱਸ ਕੱਢੂਗੀ ਜੀ।
ਤੇ ਵੀਹ ਪਲੱਸ ਵੀਰਾਂ ਦਾ ਵੀਹ ਪਲੱਸ ਦੀ ਜਿਹੜੀ ਤਸੱਲੀ ਆ, ਵੀਹ ਪਲੱਸ ਜਿਹੜਾ ਦੁੱਧ ਪਾਉਣਾ ਚਾਹੀਦਾ ਵੈੜ ਨੂੰ। ਬਾਕੀ ਆਹ ਆਰਡਰ ਕੁਆਲਿਟੀ ਵੇਖੋ ਜੀ, ਠੀਕ ਹੈ।
ਕੱਦ ਕਾਠ ਪੂਰਾ ਫੁੱਲ ਜੀ ਜੀ
ਹਾਈਟ ਕੱਦ ਵੀ ਆਪਾਂ ਤੁਹਾਨੂੰ ਜਦੋਂ ਬਿਲਕੁਲ ਤੋੜ ਕੇ ਦਿਖਾਈ ਦੋਸਤੋ ਤਸੱਲੀ ਕਰਵਾ ਦਿਆਂਗੇ ਵੀ ਜਿੱਡੀ ਹਾਈਟ ਕੱਦ ਦਾ ਪੂਰਾ ਜ਼ਿਕਰ ਕਰ ਦਾਂਗੇ, ਠੀਕ ਹੈ ਜੀ। ਆਹ ਵੇਖੋ, ਠੀਕ ਹੈ। ਅੱਛਾ ਵੀਰ, ਚਵਾਈ ਚੰਗੀ ਆ ਤੇ ਬਿਲਕੁਲ ਪੋਲੀ ਹੈ ਚਵਾਈ, ਭੂਰ ਛੱਟੇ ਤੇ ਕਿਸੇ ਪਾਸੇ, ਠੀਕ ਹੈ ਜੀ।
ਫੁੱਲ ਵੀ ਜੀ, ਪੋਲੀ ਪੋਲੀ ਬਿਲਕੁਲ ਫਸਟ ਕਲਾਸ ਚਵਾਈ ਜੀ।
ਭੂਰ ਛੱਟਾ ਕਿਸੇ ਤਰ੍ਹਾਂ ਦਾ ਕੋਈ, ਠੀਕ ਹੈ ਜੀ।
ਕਿਸੇ ਚੀਜ਼
ਲਿਆਓ ਕੱਢੀਏ ਬਾਹਰ ਵੀਰ, ਤੋਰ ਦਿਓ। ਸੋ ਮਗਰ ਵੱਛੀ ਹੈ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਤੁਹਾਨੂੰ ਇਹ ਵੈੜ ਦਿਖਾ ਰਹੇ ਆ, ਜਾਤ ਪਾਤ ਵਾਲੀ ਪੂਰੀ ਆ, ਫੁੱਲ ਬਰੀਡ ਦੇ ਵਿੱਚ ਹੈ, ਠੀਕ ਹੈ ਜੀ। ਬੋਦੀ ਵਾਲੀ ਵੈੜ ਆ ਤੇ ਛੋਟਾ ਜਿਹਾ ਸਮਾਲ ਸਾਈਜ਼ ਕੰਨ, ਹਾਈਟ ਕੱਦ ਵੱਡਾ, ਠੀਕ ਹੈ ਜੀ। ਬਿਲਕੁਲ ਇੱਕ ਰੰਗ ਬਲੈਕ। ਆਹ ਦੇਖੋ, ਆ ਦੇਖੋ, ਠੀਕ ਹੈ ਜੀ। ਹੁਣ ਮੌਜੂਦਾ ਜੇਕਰ ਦੋਸਤੋ ਬਿਲਕੁਲ ਬੌਲੇ ਦੀ ਗੱਲ ਕਰ ਲਈਏ ਤੇ ਪੰਦਰਾਂ ਤੋਂ ਪਲੱਸ ਸੋਲਾਂ ਦੀ ਵੀਰ ਨੇ ਗੱਲ ਕਹੀ ਆ। ਬਾਕੀ ਅੱਗੇ ਵੀਰ ਕੋਈ ਆਵੇ ਚਵਾਈ ਕਰੇ, ਦੋ ਡੰਗ ਚੋਲੋ, ਤਿੰਨ ਟਾਈਮ ਚੋਲੋ, ਠੀਕ ਹੈ ਜੀ। ਸੋ ਆਹ ਵਿਖਾਲਾ ਬਿਲਕੁਲ ਵੇਖੋ, ਬੈਕ ਸਾਈਡ ਤੋਂ ਪੱਧਰ ਵਿਖਾਲਾ ਬਿਲਕੁਲ, ਠੀਕ ਹੈ ਜੀ। ਅੱਛਾ ਵੀਰ, ਕਿੰਨਾ ਮੁੱਲ ਫਿਰ ਕੀ ਕਰਦੇ ਆ ਡਿਮਾਂਡ ਇਹਦੀ?
ਮੁੱਲ ਵੀਰ ਜੀ ਬਵੰਜਾ ਹਜ਼ਾਰ ਆ, ਹਾਂ ਨਾ ਅਠਤਾਲੀ ਹਜ਼ਾਰ ਦੀ ਗਾਂ ਦੇ ਦਾਂਗੇ ਜੀ।
ਆ ਅੜਤਾਲੀ ਦੀ, ਠੀਕ ਹੈ ਜੀ। ਮੁੱਲ ਦੋਸਤੋ ਡਿਮਾਂਡ ਵੀਰਾਂ ਦਾ ਕਰਾਉਣ ਨੂੰ ਬਵੰਜਾ ਹਜ਼ਾਰ ਕਰਾ ਲਈਏ, ਠੀਕ ਆ। ਪਰ ਲੈ ਤੇ ਜਿਹੜਾ ਦੋਸਤੋ ਅਠਤਾਲੀ ਹਜ਼ਾਰ ਦੀ ਜਿਹੜੀ ਦੋਸਤੋ ਇਹ ਵਹਿੜ ਦਿੱਤੀ ਜਾਊਗੀ ਅੜਤਾਲੀ ਹਜ਼ਾਰ ਦੀ, ਠੀਕ ਆ ਜੀ। ਵਿੱਚੋਂ ਕੋਈ ਉਹਦੇ 'ਚ ਵੀ ਥੋੜਾ ਬਹੁਤਾ ਕੋਈ ਘਰ ਆ ਜਾਂਦਾ ਵਿੱਚ ਥੋੜਾ ਬਹੁਤਾ ਵਿੱਚੋਂ ਹੈਗੀ ਗੁੰਜਾਇਸ਼ ਕੋਈ ਦੋ ਚਾਰ ਸੌ ਵਿੱਚੋਂ, ਅੜਤਾਲੀ ਹਜ਼ਾਰ ਦੇ ਵਿੱਚੋਂ ਦੋਸਤੋ ਕੋਈ ਦੋ ਚਾਰ ਸੌ ਇੱਧਰ ਉੱਧਰ ਜਿਹੜਾ ਮਾਨਤਾਨ ਕੋਈ ਆਪਾਂ ਰੱਸਾ ਛੜਾਈ ਕਹਿ ਲਈਏ ਵੈਸੇ, ਠੀਕ ਹੈ, ਉਹ ਮਾਨਤਾਨ ਜਿਹੜਾ ਦੋਸਤੋ ਜ਼ਰੂਰ ਹੋ ਜਾਊਗਾ।
ਕੋਈ ਦੋ ਚਾਰ ਸੌ ਮਾਣ ਹੋਊਗਾ ਜੀ, ਜ਼ਿਆਦਾ ਨਹੀਂ ਜੀ। ਜੀ ਜੀ ਮੌਕੇ ਤੇ ਉਹਦੇ।
ਇੱਕ ਵਾਰੀ ਬਹਿਣੀ ਤੋਂ ਵੀ ਤੁਹਾਨੂੰ ਜਿਹੜੀ ਥਣ ਥੁਣ ਦੀ ਆਪਾਂ ਆਹ ਦਿਖਾਉਣੇ, ਆਹ ਦੇਖੋ ਵੀ ਠੰਡੀ ਧੀਰੀ ਆ, ਸੀਲ ਸਾਊ ਆ। ਅੱਛਾ ਵੀਰ ਜੀ, ਕਿਸੇ ਤਰ੍ਹਾਂ ਦਾ ਕੋਈ ਬੰਗਾ ਬੁੰਗਾ ਪਾਉਣ ਦੀ ਵੈਸੇ ਲੋੜ ਹੀ ਨਹੀਂ ਜੀ।
ਨਾ ਜੀ ਨਾ, ਕਿਸੇ ਚੀਜ਼ ਦੀ ਲੋੜ ਨਹੀਂ ਜੀ।
ਆਹ ਲਓ ਲਓ ਵੀ ਦੋਸਤੋ, ਪਹਿਲੇ ਨੰਬਰ ਤੇ ਇਹ ਵਹਿੜ ਆ, ਠੀਕ ਆ। ਸੈਕਿੰਡ ਨੰਬਰ ਤੇ ਜਿਹੜੀ ਤੁਹਾਨੂੰ ਇਹ ਵੱਛੀ ਆਪਾਂ ਦਿਖਾਉਣੀ ਹੈ, ਇਹ ਸੂਆ ਕਿੰਨਵਾਂ ਸੂਈ ਹੈ ਜੀ?
ਇਹ ਪਹਿਲਣ ਵੱਛੀ ਹੈ ਜੀ, ਛੇ ਦੰਦ ਦਾ ਜੀ।
ਹੂੰ ਪਹਿਲਣ ਵੱਛੀ ਆ ਦੋਸਤੋ।
ਇਹਨੂੰ ਵੀ ਪੰਜ ਕੁ ਦਿਨ ਹੋ ਗਏ ਸੂਈ ਨੂੰ ਜੀ, ਬੌਲੇ ਤੇ ਹੈ ਜੀ।
ਹੂੰ ਪੰਜ ਕੁ ਦਿਨ ਦਾ ਸਮਾਂ ਹੋ ਗਿਆ ਤੇ ਸੂਆ ਪਹਿਲਾ ਹੈ ਜੀ।
ਜੀ ਜੀ ਛੇ ਦੰਦ ਜੀ, ਮਗਰ ਵੱਛਾ ਜੀ ਇਹਦੇ।
ਹੂੰ ਛੇ ਦੰਦ, ਠੀਕ। ਇਹਨੂੰ ਦਿਨ ਕਿੰਨੇ ਕੁ ਹੋ ਗਏ?
ਇਹਨੂੰ ਪੰਜ ਦਿਨ ਹੋ ਗਏ ਸੂਈ ਨੂੰ ਜੀ।
ਪੰਜ ਪੰਜ ਦਿਨ। ਹੁਣ ਬੌਲੇ ਤੋਂ ਬਾਹਰ ਆ ਗਈ ਹੈ ਦੁੱਧ, ਹੁਣ ਬੌਲਾ ਦੁੱਧ ਹੀ ਬਣਨ ਲੱਗ ਪਿਆ ਹੋਊਗਾ ਫਿਰ।
ਹਾਂਜੀ, ਮਗਰ ਵੱਛਾ ਜੀ। ਦੁੱਧ ਇਸ ਟਾਈਮ ਥੱਲੇ ਪੰਦਰਾਂ ਕਿਲੋ ਲੈ ਕੇ ਚੱਲੋ ਜੀ।
ਪੰਦਰਾਂ ਕਿਲੋ। ਮਗਰ ਬੱਚਾ ਹੈ ਜੀ।
ਜੀ ਜੀ
ਲਓ ਜੀ, ਮਗਰ ਬੱਚਾ ਦੋਸਤੋ, ਪੰਜ ਕੁ ਦਿਨ ਦਾ ਸਮਾਂ।
ਠੰਡੀ ਹੈ ਜੀ ਪੂਰੀ।
ਬਾਕੀ ਆਰਡਰ ਕੁਆਲਿਟੀ ਵੇਖੋ, ਬਿਲਕੁਲ ਥਣ ਮੁੱਠੀ ਹੈ ਜੀ, ਠੀਕ ਹੈ। ਲੰਬਾਈ ਦੇ ਵਿੱਚ ਆਪਾਂ ਕਹਿ ਲਈਏ ਨਾ ਵੀ ਜਿਵੇਂ ਮੱਝਾਂ ਵਾਲਾ ਥਣ, ਵੀ ਲੰਬਾਈ ਦੇ ਵਿੱਚ ਥਣ ਥੁਣ ਦੀ ਕੁਆਲਿਟੀ ਕਾਫੀ ਚੰਗੀ ਹੈ, ਠੀਕ ਹੈ। ਤੇ ਮਗਰ ਬੱਚਾ ਪੰਦਰਾਂ ਕਿਲੋ ਹੁਣ ਜਿਹੜਾ ਬਿਲਕੁਲ ਨੈਟ ਹਾਜ਼ਰ ਆ, ਉਹ ਦੁੱਧ ਕੋਈ ਵੀਰ ਮੰਨ ਸਕਦਾ, ਕਿਉਂਕਿ ਪੰਜਵਾਂ ਦਿਨ ਆ, ਬੌਲੇ ਤੋਂ ਬਾਹਰ ਆ ਗਈ ਆ। ਪੰਜਵੇਂ ਦਿਨ ਦੇ ਵਿੱਚ ਕੋਈ ਤੁਸੀਂ ਵੀਰ ਦੁੱਧ ਮੰਨ ਸਕਦਾ। ਆਹ ਬੱਚਾ ਬਿਲਕੁਲ ਜਿਹੜਾ ਮਗਰ ਥੱਲੇ ਬੱਚਾ, ਇਹ ਬੱਚਾ ਹੈ ਜੀ, ਮੇਲ ਕਾਫ, ਪਹਿਲਣ ਬੱਚੀ ਸੂਈ ਆ ਮੂੰਹੋਂ, ਠੀਕ ਹੈ, ਛੇ ਦੰਦ, ਠੀਕ ਹੈ। ਲਿਆਓ ਵੀਰ ਤੋਰ ਦੋ ਇਹ ਵੀ, ਠੀਕ ਹੈ। ਹਾਈਟ ਕੱਦ ਦੀ ਚੰਗੀ ਹੈ ਦੋਸਤੋ, ਮੀਡੀਅਮ ਦੇ ਵਿੱਚ ਤੁਸੀਂ ਅਕਾਊਂਟ ਕਰ ਲਿਓ, ਕਿਉਂਕਿ ਗਾਂਹ ਬੈਠ ਜੇ ਬੰਨਾ ਦੂਜੇ ਤੀਜੇ ਸੂਏ ਜਾ ਕੇ ਪਸ਼ੂ ਪੂਰਾ ਭਰਦਾ, ਮੋਸਟਲੀ ਆਪਾਂ ਸਾਰੇ ਵੀਰ ਜਾਣਦੇ ਆ। ਤੇ ਆਹ ਆਰਡਰ ਦੀ ਕੁਆਲਿਟੀ ਆ। ਬਾਕੀ ਟਾਈਮ ਤੁਸੀਂ ਜ਼ਰੂਰ ਨੋਟ ਕਰ ਲਓ। ਅੱਜ ਦੋਸਤੋ ਤੀਹ ਸਤੰਬਰ ਨੂੰ ਆਪਾਂ ਜਿਹੜੀ ਇਹ ਕਵਰੇਜ ਕਰਦੇ ਪਏ ਆ। ਟਾਈਮ ਕੋਈ ਤਕਰੀਬਨ ਬਾਰਾਂ ਵਜੇ ਦਾ ਜਿਹੜਾ ਟਾਈਮ ਹੈਗਾ, ਵੈਸੇ ਦੁਪਹਿਰ ਦੇ ਵਿੱਚ ਆ ਜਾਂਦਾ, ਬਾਰਾਂ ਵਜੇ ਦਾ ਜਿਹੜਾ ਸਮਾਂ ਹੈਗਾ, ਠੀਕ ਹੈ। ਆਹ ਦੇਖੋ, ਅੱਛਾ, ਇਹਦਾ ਫਿਰ ਮੁੱਲ ਕੀ ਫਿਰ ਹੋਊਗਾ?
ਇਹਦਾ ਮੁੱਲ ਵੀਰ ਜੀ ਪੰਜਾਹ ਹਜ਼ਾਰ ਕਰਦਾ, ਹਾਂ ਨਾ ਛਿਆਲੀ ਹਜ਼ਾਰ ਦੀ ਗਾਂ ਦੇ ਦੂੰਗੇ।
ਹਾਂ, ਵੀ ਛਿਆਲੀ ਹਜ਼ਾਰ ਦੀ ਡਿਮਾਂਡ ਪੰਜਾਹ ਹੋ ਗਈ, ਵੀ ਲੈਣ ਦੇਣ ਵੀ ਛਿਆਲੀ ਹਜ਼ਾਰ ਦੀ, ਯੈਸ ਨੋ।
ਹਾਂਜੀ ਹਾਂ ਨਾ। ਹਾਂਜੀ, ਛਿਆਲੀ ਹਜ਼ਾਰ ਦੀ ਗਾਂ ਦੇ ਦੂੰਗੇ ਜੀ।
ਠੀਕ ਹੈ ਜੀ। ਬਾਕੀ ਚਲੋ ਆਪਾਂ ਇਕੱਲੇ ਇਕੱਲੇ ਪਸ਼ੂ ਦਾ ਨਹੀਂ ਪੁੱਛਦੇ, ਬਾਕੀ ਮਾਣ ਤਾਨ ਜੋ ਵੀ ਕੋਈ ਦੋ ਚਾਰ ਸੌ ਇੱਧਰ ਉੱਧਰ ਕਿਸੇ ਦਾ ਆਇਆ ਗਿਆ ਜ਼ਰੂਰ।
ਮੌਕੇ ਤੇ ਵੀਰ ਜੀ ਹੋ ਜੂਗਾ ਜੀ।
ਬਾਕੀ ਦੋਸਤੋ ਤੁਸੀਂ ਆਪਦੀ ਸਮਝਣਾ, ਕੋਈ ਵੀਰ ਜਿੰਨੇ ਦੀ ਤੁਹਾਨੂੰ ਪਸ਼ੂ ਲੱਗਦਾ ਤੁਸੀਂ ਲਾ ਸਕਦੇ ਜੇ। ਬਾਕੀ ਜਿਹੜੇ ਵੀਰ ਨੂੰ ਬਰੀਡ ਦਾ ਪਤਾ, ਜਿਹੜੇ ਵੀਰ ਨੂੰ ਪਤਾ ਵੀ ਹਨਾ ਵੈੜ ਦਾ ਬਿਲਕੁਲ ਪੱਖ ਦਾ ਪਤਾ, ਬਾਡੀ ਬਣਤਰ ਦਾ ਪਤਾ, ਉਹ ਵੀਰ ਉਹ ਨਹੀਂ ਜ਼ਰੂਰ ਕੀਮਤ ਲਾਊਗਾ, ਠੀਕ ਆ।
ਜੀ ਜੀ ਹਾਂਜੀ ਜੀ
ਸੋ ਬਿਲਕੁਲ ਥਣ ਥੁਣ ਦੀ ਕੁਆਲਿਟੀ ਚੰਗੀ ਹੈ ਤੇ ਮੁੱਲ ਵੀਰ ਨੇ ਕਰਤਾ ਵੀ ਛਿਆਲੀ ਹਜ਼ਾਰ, ਠੀਕ ਆ। ਛਿਆਲੀ ਹਜ਼ਾਰ ਦੇ ਵਿੱਚੋਂ ਕੋਈ ਮਾਨਤਾਨ ਹੋ ਜਾਊਗਾ, ਠੀਕ ਹੈ ਭਰਾ, ਠੀਕ ਆ।
ਜੀ ਜੀ।
ਇਸ ਤੋਂ ਬਾਅਦ ਇੱਕ ਤੀਸਰੇ ਨੰਬਰ ਤੇ ਜਿਹੜੀ ਆ ਇਹ ਵੈੜ ਆ ਗਈ ਹੈ, ਠੀਕ ਹੈ ਜੀ। ਹਾਈਟ ਕੱਦ ਬਹੁਤ ਵਧੀਆ, ਨਿੱਗਰ ਕਾਫੀ ਜ਼ਿਆਦੀ ਆ। ਅੱਛਾ, ਸੂਆ ਦੂਜਾ, ਦਿਨ ਕਿੰਨੇ ਕੁ ਹੋ ਗਏ ਇਹਨੂੰ?
ਦੂਜੇ ਸੂਏ ਹੈ ਜੀ। ਇਹਨੂੰ ਪੰਜਵਾਂ ਪੰਜਵਾਂ ਛੇਵਾਂ ਦਿਨ ਜੀ ਜੀ।
ਪੰਜਵਾਂ ਛੇਵਾਂ ਦਿਨ।
ਹਾਂਜੀ।
ਬੱਚਾ ਕੀ ਥੱਲੇ?
ਬੱਚਾ ਬੱਚਾ ਜੀ।
ਬੱਚਾ। ਲਓ ਜੀ, ਥੱਲੇ ਬੱਚਾ ਜਿਹੜਾ ਦੋਸਤੋ ਮੇਲ ਕਾਫ ਆ, ਠੀਕ ਆ ਜੀ। ਸੂਬੇ ਆਪ ਦੂਜੇ ਆ, ਦੂਜੇ ਸੂਬੇ ਆ ਜੀ, ਠੀਕ ਆ।
ਹਾਂਜੀ ਹਾਂਜੀ, ਦੂਜੇ ਸੂਏ ਜੀ।
ਆਹ ਦੇਖੋ, ਠੀਕ ਆ, ਹਾਈਟ ਕੱਦ ਵੇਖ ਲਓ ਦੋਸਤੋ, ਵੇਲ ਵੇਖੋ, ਵੇਲ ਚੰਗੀ ਖਾਸ ਆ।
ਠੰਡੀ ਹੈ ਜੀ।
ਬਾਕੀ ਠੰਡੀ ਧੀਰੀ ਆ, ਸੀਲ ਸਾਊ ਪੂਰੀ, ਠੀਕ ਆ ਜੀ। ਤੇ ਅੱਜ ਦੂਜੇ ਦਿਨ ਦੇ ਵਿੱਚ ਹੈ ਜੀ। ਦਿਨ ਕਿੰਨੇ ਹੋ ਗਏ ਸੂਈ ਨੂੰ?
ਪੰਜਵਾਂ ਛੇਵਾਂ ਦਿਨ ਜੀ।
ਪੰਜਵਾਂ ਛੇਵਾਂ ਦਿਨ।
ਹਾਂਜੀ।
ਕਿੰਨਾ ਕੁ ਦੁੱਧ ਹੋਣਾ ਹਾਜ਼ਰ ਥੱਲੇ ਦੇ?
ਦੁੱਧ ਐਟਮ ਦੇ ਸੋਲਾਂ ਸਤਾਰਾਂ ਕਿਲੋ ਜੀ, ਵੀਹ ਪਲੱਸ ਕੱਢੂ ਜੀ।
ਸੋਲਾਂ ਸਤਾਰਾਂ, ਠੀਕ ਹੈ ਜੀ। ਚਵਾ ਚਬੂ ਚੰਗਾ, ਠੀਕ ਹੈ ਜੀ, ਲਿਆਓ, ਠੀਕ ਹੈ।
ਚਾਹ ਫੁੱਲ ਵਧੀਆ ਜੀ।
ਬਾਕੀ ਬਰੀਡ ਦੇ ਵਿੱਚ ਦੋਸਤੋ ਤੁਸੀਂ ਵੇਖ ਸਕਦੇ ਜੀ, ਠੀਕ ਆ। ਬਰੀਡ ਦੇ ਵਿੱਚ, ਹਾਈਟ ਦੇ ਵਿੱਚ, ਕੱਦ ਕਾਠ, ਵੇਲ, ਆਹ ਦੇਖੋ ਜੀ। ਵੀਹ ਤੋਂ ਪਲੱਸ ਬਾਈਆਂ ਦਾ ਵੀ ਵੀਹ ਤੋਂ ਪਲੱਸ ਦੁੱਧ ਕਰ ਦੂਗੀ ਦੋਸਤੋ। ਦੁੱਧ ਦੀ ਜਿਹੜੀ ਕਪੈਸਿਟੀ ਉਹ ਵੀ ਚੰਗੀ ਰਹੂਗੀ ਇਸ ਵੈੜ ਦੀ। ਬਾਕੀ ਬਿਲਕੁਲ ਸੰਘਣਤਾ ਵੀ ਪੂਰੀ ਹੈਗੀ, ਸੰਘਣਾ ਦੁੱਧ ਵੀ ਪੂਰਾ ਹੋਊਗਾ।
ਵਿੱਚ ਕਰ ਲਵਾਂ ਮੈਂ ਜੀ, ਪਰਾਂ ਜਾ
ਜਿਵੇਂ ਆਪਾਂ ਮੱਝਾਂ ਦਾ ਦੁੱਧ ਨਾਰਮਲੀ ਚਵਾਈ ਕਰਦੇ ਹਾਂ, ਫੈਟ ਫੂਡ ਦੀ ਆਪਾਂ ਗੱਲ ਕਰ ਲਈਏ ਤੇ ਪੂਰੀ ਪ੍ਰੋਪਰ ਉਸੇ ਵੰਡ ਦੇ ਵਿੱਚ ਵੇਖੋ, ਠੀਕ ਆ। ਬਾਕੀ ਹਵਾਨਾ ਲੇਵਾ ਚੰਗਾ। ਹੁਣ ਸੋਲਾਂ ਕਿਲੋ ਤੇ ਚੱਲਣ ਡਈ ਹੈ ਜੀ।
ਜੀ। ਜੀ
ਹੂੰ ਆਹ ਦੇਖੋ, ਠੀਕ ਹੈ ਜੀ। ਆਹ ਲਓ, ਇਹ ਨਸਲ 'ਚ ਫਿਰ ਕਿਹੜੀ ਆ ਗਈ ਬਰੀਡ ਜੀ?
ਇਹ ਜਰਸੀ ਚ ਹੁੰਦੀ ਜੀ।
ਅੱਛਾ ਜੀ, ਠੀਕ ਹੈ। ਮੁੱਲ ਕੀ ਦਾ ਕਰਦੇ ਆ?
ਮੁੱਲ ਵੀਰ ਜੀ ਪਝੱਤਰ ਕਰਾ ਲਓ, ਸੱਤਰ ਕਰਾ ਲਓ, ਬਾਹਠ ਹਜ਼ਾਰ ਦੀ ਗਾਂ ਦੇ ਦਾਂਗੇ।
ਹੂੰ
ਹਾਂ ਨਾ ਜੀ।
ਬਾਹਠ ਹਜ਼ਾਰ ਦੀ, ਠੀਕ ਹੈ ਜੀ।
ਜੀ
ਦੁੱਧ ਵੀਹ ਤੋਂ ਬਾਹਰ ਚੱਲੂਗੀ ਹੈ, ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਬਾਹਠ ਹਜ਼ਾਰ ਦੀ ਲੈ ਤੇ ਆ, ਠੀਕ ਆ। ਦੁੱਧ ਵੀਹ ਤੋਂ ਪਾਰ ਚੱਲੂਗੀ। ਬਾਕੀ ਹਾਈਟ ਚੰਗੀ ਖਾਸ ਆ, ਠੀਕ ਆ। ਹਾਈਟ ਕੱਦ ਮੈਂ ਪਹਿਲਾਂ ਜ਼ਿਕਰ ਕਰਦਾ ਦੋਸਤੋ, ਫੁੱਲ ਵੱਡੀ ਹਾਈਟ ਦੇ ਵਿੱਚ ਆ, ਠੀਕ ਆ। ਕੋਈ ਵੀਰ ਇਹ ਜ਼ਰੂਰ ਤੁਸੀਂ ਮੰਨ ਕੇ ਸੌਦਾ ਕਰਿਓ ਵੀ ਹਾਈਟ ਦੀ ਵੇਲ ਦੀ ਐਕਸਟਰਾ ਆਰਡੀਨਰੀ ਆ, ਫੁੱਲ ਵੱਡੀ ਹਾਈਟ ਆ, ਠੀਕ ਆ। ਤੇ ਬਾਹਠ ਹਜ਼ਾਰ ਲੈ ਦੇ। ਇਸ ਤੋਂ ਬਾਅਦ ਅਗਲਾ ਆਪਣੇ ਕੋਲ ਕਿਹੜਾ ਨਾਗਾ ਜੀ?
ਜਰਸੀ ਵੱਛੀ ਹੈ ਜੀ, ਪਿਓਰ ਜਰਸੀ।
ਲਓ ਜੀ, ਅੱਗੇ ਜਿਹੜੀ ਦੋਸਤੋ ਬਿਲਕੁਲ ਕ੍ਰਾਸਪਣ ਦੇ ਵਿੱਚ ਹੀ ਹੈ ਵੈਸੇ ਤੇ, ਜਰਸੀ ਵੀਰ ਕਹਿ ਰਿਹਾ, ਠੀਕ ਆ। ਆਹ ਬਰੀਡ ਬਿਲਕੁਲ ਤੁਹਾਡੇ ਸਾਹਮਣੇ ਆ। ਤੇ ਇਹ ਸੂਆ ਕਿੰਨਵਾਂ ਸੂਗੀ ਜੀ?
ਇਹ ਦੂਜੇ ਸੂਏ ਸੂਣੀ ਆ ਜੀ।
ਦੂਜੇ ਸੂਬੇ।
ਹਾਂਜੀ।
ਦਿਨ ਅਜੇ ਕਿੰਨੇ ਕੁ ਲੈ ਜੂ?
ਦੇਣੇ ਲੈ ਜੂਗੀ ਵੀਹ ਕੁ ਦੇ ਲਾਗੇ ਬੰਨੇ ਲੈ ਜਾਣੇ ਜੀ।
ਵੀਹ ਕੁ ਦੇ ਲਾਗੇ, ਠੀਕ ਹੈ ਜੀ। ਵੀਹ ਕੁ ਦੇ ਲਾਗੇ ਬਿਲਕੁਲ ਜਿਹੜਾ ਦੋਸਤੋ ਸਮਾਂ ਲੈ ਜੂਗੀ, ਠੀਕ ਆ। ਤੇ ਸੂਆ ਦੂਜਾ ਸੂਣਾ, ਠੀਕ ਆ। ਬਾਕੀ ਬਿਲਕੁਲ ਭਰਨਾ ਭਰਨਾ ਹੁਣ ਸਟਾਰਟ ਹੋ ਜਾਣਾ, ਅੱਗੇ ਲਾਏ ਪੈ ਜਾਣਾ ਦੋਸਤੋ ਪਸ਼ੂ ਨੇ, ਹਜੇ ਖੁੱਲੇ ਡੁੱਲੇ ਦਿਨ ਲੈ ਜੂਗੀ, ਠੀਕ ਆ। ਵੀਹ ਦਿਨ ਦੀ ਕੱਚੀ ਆ, ਸਮਾਂ ਦੋਸਤੋ ਵੀਹ ਕੁ ਦਿਨ ਲੈਂਦੀ ਆ।
ਜੀ ਜੀ।
ਇਹ ਮੈਂ ਵਾਰ-ਵਾਰ ਰਿਪੀਟ ਕਰਦਾ ਪਿਆ ਕਿਉਂਕਿ ਬਹੁਤੇ ਵੀਰ ਬਾਅਦ ਚ ਸਕਿੱਪ ਕਰਕੇ ਤੁਸੀਂ ਵੀਡੀਓ ਦੇਖਦੇ ਹੋ। ਤੇ ਅੱਜ ਦਾ ਰੇਟ ਜਿਹੜਾ ਦੋਸਤੋ ਅੱਜ ਦੇ ਹਿਸਾਬ ਨਾਲ ਰਹੂਗਾ, ਠੀਕ ਆ। ਬਾਕੀ ਅੱਗੇ ਜਿਹੜੇ ਵੀਰ ਨੇ ਕੋਈ ਚਾਰ ਦਿਨ ਸਾਂਭ ਕੇ ਕੋਈ ਤਿਆਰ ਕਰਕੇ ਕੋਈ ਦੋ ਪੈਸੇ ਤੁਹਾਨੂੰ ਨਫਾ ਵੀ ਦਊਗੀ। ਰੇਟ ਜਿਹੜਾ ਦੋਸਤੋ ਉਸ ਭਾਅ ਪੜਤੇ ਬਿਲਕੁਲ ਜਿਹੜਾ ਭਾਅ ਪੜਤਾ ਬਿਲਕੁਲ ਵਾਜਬ ਜਾਇਜ਼ ਹੋਊਗਾ। ਅੱਛਾ, ਕੀ ਮੁੱਲ ਇਹਦਾ ਵੀਰ ਕੀ ਕਰਦੇ ਆਪਾਂ?
ਇਹਦਾ ਮੁੱਲ ਵੀਰ ਜੀ ਵੀਹ ਹਜ਼ਾਰ ਰੁਪਇਆ ਕਰਦਾ, ਹਾਂ ਨਾ ਉੱਨੀ ਹਜ਼ਾਰ ਦੀ ਗਾਂ ਦੇ ਦਾਂਗੇ ਜੀ।
ਆਹ ਉੱਨੀ ਦੀ ਲਿਆਓ ਜੀ, ਖੋਲ ਦਈਏ ਵੀ, ਠੀਕ ਹੈ ਜੀ। ਠੀਕ ਹੈ ਜੀ। ਕੱਦ ਜਿਹੜਾ ਦੋਸਤੋ ਮੀਡੀਅਮ ਕਾਊਂਟ ਕਰ ਲਿਓ, ਇਹਦਾ ਕੱਦ ਹਾਈਟ ਮੀਡੀਅਮ ਆ। ਤੇ ਪੰਜ ਤੋਂ ਸੱਤਾਂ ਦਿਨਾਂ ਦੇ ਵਿੱਚ ਜੇਕਰ ਇੱਕ ਹਫ਼ਤੇ ਦੀ ਗੱਲ ਕਰੀਏ ਤੇ ਪੂਰਾ ਦੋਸਤੋ ਲਾਹੇ ਪਊਗੀ, ਠੀਕ ਆ, ਲਾਹੇ ਪੈ ਜਾਊਗੀ। ਵੀਹ ਦਿਨ ਹਜੇ ਸਮਾਂ ਬਾਕੀ ਆ। ਫੇਸ ਕੁਆਲਿਟੀ ਚੰਗੀ ਆ, ਲਾਲ ਰੰਗ ਆ, ਬਿਲਕੁਲ ਜਿਵੇਂ ਆਪਾਂ ਜਰਸੀ ਦਾ ਵੇਖਦੇ ਆ ਮੋਸਟਲੀ, ਪਰ ਜਰਸੀ ਦੇ ਵਿੱਚ ਥੋੜ੍ਹਾ ਜਿਹਾ ਆਪਾਂ ਕਹਿ ਦਈਏ ਵੀ ਕ੍ਰੋਸ ਪਨ, ਠੀਕ ਆ। ਠੀਕ ਆ ਜੀ। ਅੱਛਾ, ਵੀਹ ਦੇ ਵਿੱਚੋਂ ਅਠਾਰਾਂ ਹਜ਼ਾਰ ਫਿਰ ਲੈ ਤੇ ਆ ਜੀ ਇਹਦਾ, ਠੀਕ ਆ ਜੀ, ਵੀ ਜਿਹੜਾ ਮਤਲਬ ਕਿ ਯੈਸ ਨੋ ਵਾਲੀ ਗੱਲਬਾਤ ਹੀ ਹੈ,
ਇੱਧਰ ਨੂੰ ਵੀਰ। ਹਾਂਜੀ ਹਾਂਜੀ ਹਾਂਜੀ, ਜੈਸ ਨੋ ਮੁੱਲ ਸਾਰੇ ਜੈਸ ਨੋ ਹੀ ਕੀਤੇ ਜੀ।
ਠੀਕ ਆ ਜੀ। ਅੱਛਾ, ਆ ਜਾਓ ਵੀਰ ਜੀ, ਠੀਕ ਆ। ਇਸੇ ਤਰ੍ਹਾਂ ਹੋਰ ਵੀ ਪਸ਼ੂ ਕੋਈ ਆਉਂਦੇ ਹੋਏ ਆਪਣੇ ਕੋਲ ਆਉਣੇ ਜਾਂ ਕੁਛ ਇਸ ਤਰ੍ਹਾਂ ਜੀ?
ਹਾਂਜੀ ਵੀਰ ਜੀ, ਇੱਕ ਵੱਛੀ ਲਈ ਆ, ਸੂਈ ਆ ਉਹ, ਇੱਕ ਗੱਭਣ ਆ ਜੀ।
ਆ ਅੱਛਾ ਜੀ,
ਜਿਹੜੀ ਸੂਈ ਵੱਛੀ ਲਈ ਉਹਦੇ ਥੱਲੇ ਵੀ ਪੰਦਰਾਂ ਸੋਲਾਂ ਲੀਟਰ ਦੁੱਧ ਆ ਜੀ, ਮਗਰ ਵੱਛੀ ਹੈ ਜੀ ਉਹਦੇ ਵੀ।
ਅੱਛਾ ਜੀ। ਜਿਹੜੀ ਸੂਈ ਆ ਉਹ ਕਿੰਨੇ ਦਿਨਾਂ ਦੀ ਸੂਈ?
ਹਾਂਜੀ, ਉਹ ਤਿੰਨ ਦਿਨ ਹੋ ਗਏ ਸੂਈ ਨੂੰ।
ਮਗਰ ਬੱਚੀ ਆ, ਸੂਆ ਦੂਜਾ, ਸੂਏ ਦੂਜੇ ਦੋਸਤੋ ਸੂਈ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ, ਦੂਜੇ ਸੂਏ ਜੀ, ਚਿੱਟਾ ਡੱਬਾ ਰੰਗ ਜੇ।
ਰੇਟ ਚਿੱਟੇ ਦੇ ਵਿੱਚ ਕਾਲੇ ਡੱਬਾ ਜੀ, ਠੀਕ ਆ।
ਹਾਂਜੀ ਹਾਂਜੀ
ਇੱਕ ਜਿਹੜੀ ਦੋਸਤੋ ਐਚ ਐਫ ਬੱਚੀ ਬਿਲਕੁਲ ਸੂਈ ਤੇ ਇੱਕ ਗੱਭਣ ਆ, ਉਹ ਵੀ ਆਉਣ ਬਿਲਕੁਲ ਆ ਹੀ ਜਾਣੀਆਂ ਨੇ ਕੁਝ ਸਮੇਂ ਬਾਅਦ।
ਹਾਂਜੀ ਇੱਕ ਹਾਂਜੀ
ਉਹਨਾਂ ਬਾਰੇ ਤੁਸੀਂ ਵਿਸ਼ੇਸ਼ ਗੱਲਬਾਤ ਕਰ ਲਿਓ ਤੇ ਜੇਕਰ ਕਿਸੇ ਵੀਰ ਨੂੰ ਪਸੰਦ ਹੋਈਆਂ ਤਾਂ ਤੁਸੀਂ WhatsApp ਤੇ ਅਗਲੇ ਨੂੰ ਫੋਟੋ ਵੀਡੀਓ ਜ਼ਰੂਰ ਪਾ ਦਿਓ, ਠੀਕ ਆ।
ਜ਼ਰੂਰ ਜੀ।
ਤੇ ਇੱਕ ਜਿਹੜੀ ਗੱਭਣ ਹੈ ਉਹ ਵੀ ਪਹਿਲੇ ਦੂਜੇ ਸੂਬੇ ਆ, ਦੂਜੇ ਸੂਬੇ ਹੀ ਆ।
ਉਹ ਵੀ ਦੂਜੇ ਸੂਏ ਆ ਜੀ। ਹਾਂਜੀ
ਸੋ ਬਾਕੀ ਰੇਟ ਉਹ ਤੁਸੀਂ ਆਪ ਹੀ ਕਰ ਲਿਓ ਜੇ ਮੌਕੇ ਤੇ, ਠੀਕ ਆ।
ਹਾਂਜੀ ਹਾਂਜੀ, ਉਹ ਕੋਈ ਨਹੀਂ, ਫੋਨ ਤੇ ਮੌਕੇ ਤੇ ਵੀਡੀਓ ਪਾ ਕੇ ਦੱਸ।
ਤੇ ਦੋ ਪਸ਼ੂ ਜਿਹੜੇ ਆ ਦੋਸਤੋ ਵੀਰ ਦੇ ਕੋਲ ਦੋ ਵਹਿੜਾਂ ਬਿਲਕੁਲ ਆਉਣ ਜਾ ਰਹੀਆਂ ਨੇ ਬਿਲਕੁਲ ਜਲਦੀ। ਅੱਜ ਜਿਹੜੀਆਂ ਹੁਣ ਮੌਕੇ ਤੇ ਮੌਜੂਦ ਆ ਉਹ ਤਿੰਨ ਵਹਿੜਾਂ ਜੀ, ਠੀਕ ਆ। ਤਿੰਨੇ ਵਹਿੜਾਂ ਦਾ ਤੁਸੀਂ ਸੌਦਾ ਕਰ ਸਕਦੇ ਜੇ। ਨੰਬਰ ਬੋਲੀਏ ਵੀਰ।
ਅਠਾਨਵੇਂ ਪੰਜ ਪਚਵੰਜਾ ਜੀ ਛਿਆਹਠ ਇੱਕ ਸਤਵੰਜਾ, ਅਠਾਨਵੇਂ ਪੰਜ ਪਚਵੰਜਾ ਛਿਆਹਠ ਇੱਕ ਸਤਵੰਜਾ।
ਠੀਕ ਆ ਜੀ, ਠੀਕ ਹੈ ਜੀ। ਸੋ ਦੋਸਤੋ ਅੱਜ ਦੀ ਆਪਣੀ ਖਾਸ ਵਿਜ਼ਿਟ ਸੀਗੀ, ਠੀਕ ਆ ਜੀ, ਇਸ ਪਿੰਡ ਪਹਿਲੀ ਵੀਡੀਓ ਸੀਗੀ। ਸੋ ਸਾਰੇ ਵੀਰ ਜਰੂਰ ਤੁਸੀਂ ਧਿਆਨ ਦੇ ਨਾਲ ਵੇਖ ਲਿਓ, ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਦਿਆ ਕਰੋ, ਠੀਕ ਹੈ ਜੀ, ਤਾਂ ਜੋ ਅੱਗੇ ਕੁਝ ਨਵੇਂ ਫਾਰਮਰ ਵੀਰਾਂ ਤੱਕ ਵੀ ਜਿਹੜੀ ਵੀਡੀਓ ਪਹੁੰਚ ਸਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।